ਹੈਲੋ, ਅੱਜ ਕਾਫੀ ਮਹੀਨਿਆਂ ਬਾਅਦ ਲਾਈਵ ਹੋਣ ਲੱਗਿਆ ਜੀ। ਮੇਰੇ ਖਿਆਲ 'ਚ ਸਾਲ ਤੋਂ ਵੀ ਉੱਪਰ ਹੋ ਗਿਆ ਹੋਣਾ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ, ਪੰਜਾਬ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਕੀ ਸਥਿਤੀ ਹੈ ਅਤੇ ਇਹਦੇ ਵਿੱਚ ਸਰਕਾਰ ਕੀ ਕਰ ਰਹੀ ਹੈ, ਸਮਾਜ ਸੇਵੀ ਸੰਸਥਾਵਾਂ ਕੀ ਕਰ ਰਹੀਆਂ ਨੇ, ਕਿਉਂਕਿ ਇਹ ਹਰ ਸਾਲ ਹੀ ਹੁੰਦਾ। ਆਹ ਮਹੀਨਿਆਂ 'ਚ ਜਦੋਂ ਬਰਸਾਤ ਦੇ ਮਹੀਨੇ ਚੱਲਦੇ ਨੇ ਹੁਣ, ਜੁਲਾਈ, ਅਗਸਤ, ਸਤੰਬਰ, ਵੀ ਇਹ ਹਰ ਸਾਲ ਹੀ ਨੁਕਸਾਨ ਕਿਉਂ ਹੁੰਦਾ? ਉਹਦਾ ਕਾਰਨ ਇਹ ਹੈ ਵੀ ਸਮੇਂ ਸਿਰ ਜੋ ਨਾਲੇ ਜਾਂ ਸੂਏ, ਕੱਛੀਆਂ ਜਾਂ ਮਤਲਬ ਕਿ ਨਹਿਰਾਂ ਦੀ ਜਾਂ ਹੋਰ ਸਫਾਈ ਨਹੀਂ ਹੁੰਦੀ, ਉਹਨਾਂ ਵਿੱਚ ਦੀ ਪਾਣੀ ਨਹੀਂ ਲੰਘਦਾ, ਉਹਨਾਂ ਵਿੱਚ ਕਾਫੀ ਵੱਡਾ ਵੱਡਾ ਘਾਹ ਫੂਸ ਉੱਗਿਆ ਹੁੰਦਾ। ਇਸ ਕਰਕੇ ਫਿਰ ਜਦੋਂ ਇਹ ਬਰਸਾਤ ਦਾ ਮੌਸਮ ਆ ਜਾਂਦਾ ਤਾਂ ਫਿਰ ਇਹ ਨੁਕਸਾਨ ਹੁੰਦਾ ਹੈ। ਜਿਵੇਂ ਕਹਿੰਦੇ ਨੇ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ। ਸੋ ਸਾਡੇ ਮੁੱਖ ਮੰਤਰੀ ਸਾਹਿਬ ਉੱਧਰ ਤਾਮਿਲਨਾਡੂ 'ਚ ਇਡਲੀ ਡੋਸਾ ਖਾ ਰਹੇ ਨੇਗੇ, ਛੁੱਟੀਆਂ ਮਨਾ ਰਹੇ ਨੇ ਅਤੇ ਇੱਧਰ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ, ਖਾਸ ਤੌਰ 'ਤੇ ਸਰਹੱਦੀ ਇਲਾਕਿਆਂ ਦਾ। ਆਪਾਂ ਦੇਖਦੇ ਹਾਂ ਵੀਡੀਓ, ਬਹੁਤ ਹੀ ਕੱਚੇ ਘਰ ਰੁੜ੍ਹੇ ਜਾ ਰਹੇ ਨੇ, ਪਸ਼ੂ ਰੁੜ੍ਹੇ ਜਾ ਰਹੇ ਨੇ, ਜੋ ਫਸਲ ਸੀਗੀ ਆਪਣੀ ਝੋਨੇ ਦੀ ਉਹ ਤਬਾਹ ਹੋ ਗਈ ਹੈ, ਹੋਰ ਚਾਰਾ ਵਗੈਰਾ ਸਾਰਾ ਤਬਾਹ ਹੋ ਗਿਆ। ਅਤੇ ਪੰਜਾਬ ਦਾ ਇੰਨਾ ਕੁ ਫਾਇਦਾ ਹੈ, ਇੰਨਾ ਕੁ ਗੁਰੂਆਂ ਦੀ ਫਕਸ ਬਖਸ਼ਿਸ਼ ਹੈ ਪੰਜਾਬ 'ਤੇ ਵੀ ਫਿਰ ਉਹ ਅਸੀਂ ਇੱਕ ਦੂਜੇ ਦੀ ਮਦਦ ਬਹੁਤ ਕਰਦੇ ਹਾਂ। ਭੀੜ ਪੈਣ 'ਤੇ ਜੋ ਵੀ ਕਿਸੇ ਦੇ ਭੀੜ ਪੈਂਦੀ ਆ, ਆਪਾਂ ਸਾਰੇ ਉੱਥੇ ਉਹਨਾਂ ਦੀ ਉਹਨਾਂ ਨੂੰ ਲੋੜੀਂਦਾ ਸਮਾਨ, ਰਾਸ਼ਨ ਵਗੈਰਾ, ਚਾਰਾ ਵਗੈਰਾ ਆਪਾਂ ਸਾਰੇ ਉੱਪਰ ਦੇ ਕਰਦੇ ਹਾਂ। ਪਿਛਲੇ ਸਾਲ ਅਸੀਂ ਵੀ ਗਏ ਸੀਗੇ ਇੱਧਰ ਮੂਣਕ ਸਾਈਡ, ਚਾਂਦ ਪਿੰਡ, ਜਿੱਥੇ ਕਾਫੀ ਪਾੜ ਪਿਆ ਸੀ ਵੱਡਾ ਚਾਂਦ, ਉੱਧਰ ਜਾ ਕੇ ਆਏ ਸੀਗੇ। ਅਸੀਂ ਹਰਾ ਚਾਰਾ ਲੈ ਗਏ ਸੀਗੇ ਪਸ਼ੂਆਂ ਵਾਸਤੇ, ਬਾਕੀ ਅਸੀਂ ਰਾਸ਼ਨ ਲੈ ਗਏ ਸੀਗੇ। ਅਤੇ ਐਤਕੀ ਵੀ ਦਿਲ ਤਾਂ ਕਰਦਾ ਵੀ ਜਾਈਏ, ਉਹਨਾਂ ਦੀ ਬਾਂਹ ਫੜੀਏ, ਨਾਲ ਲਿਆ ਕੇ ਹੋਰ ਸਾਥੀਆਂ ਨੂੰ, ਪਰ ਕੁਦਰਤੀ ਤੌਰ 'ਤੇ ਮੇਰੀ ਸਪਾਈਨ ਦੀ ਸਰਜਰੀ ਹੋਣ ਕਰਕੇ ਮੈਂ ਬੈੱਡ ਰੈਸਟ 'ਤੇ ਹਾਂ, ਤੁਰ ਫਿਰ ਨਹੀਂ ਸਕਦਾ ਬਹੁਤਾ। ਇਹਦਾ ਸਰਕਾਰ ਨੂੰ ਚਾਹੀਦਾ ਹੁੰਦਾ ਵੀ ਹਰੇਕ ਸਾਲ ਇਹ ਬਰਸਾਤਾਂ ਦੇ ਮੌਸਮ ਤੋਂ ਪਹਿਲਾਂ ਪਹਿਲਾਂ ਸਾਰੀ ਖਾਲਿਆਂ ਦੀ, ਨਾਲਿਆਂ ਦੀ, ਡਰੇਨਾਂ ਦੀ ਸਫਾਈ ਕਰਾ ਦੇਵੇ ਅਗਾਊਂ ਪਹਿਲਾਂ ਹੀ, ਐਡਵਾਂਸ 'ਚ ਹੀ। ਅਤੇ ਵੈਸੇ ਖਾਸ ਤੌਰ 'ਤੇ ਇਹ ਜੋ ਹਿਮਾਚਲ 'ਚ ਮੀਂਹ ਪੈਂਦਾ ਪਹਾੜੀ ਇਲਾਕੇ 'ਚ, ਉੱਧਰੋਂ ਹੀ ਪਾਣੀ ਆਪਣੇ ਵੱਲ ਆਉਂਦਾ। ਹੁਣ ਫਿਰ ਜੋ ਡੈਮ ਭਰ ਜਾਂਦੇ ਨੇ, ਉਹ ਡੈਮਾਂ ਦਾ ਪਾਣੀ ਫਿਰ ਮਜਬੂਰ ਤੌਰ 'ਤੇ ਖੋਲ੍ਹਣਾ ਪੈਂਦਾ, ਉਹ ਅੱਗੇ ਆਪਣੇ ਨੀਵੀਂ ਜਗ੍ਹਾ ਵੱਲ ਆ ਜਾਂਦਾ, ਆਪਣੇ ਨੁਕਸਾਨ ਹੁੰਦਾ ਪਿੰਡਾਂ 'ਚ ਘਰਾਂ ਦਾ, ਫਸਲਾਂ ਦਾ। ਸੋ ਇਹ ਹਰ ਸਾਲ ਹੁੰਦਾ, ਯਾਨੀ ਕਿ ਇਹ ਅਗਾਊਂ ਪ੍ਰਬੰਧ ਪਹਿਲਾਂ ਹੀ ਚਾਹੀਦੇ ਨੇਗੇ ਤਾਂ ਕਿ ਨੁਕਸਾਨ ਹੈ ਜੋ ਘੱਟ ਤੋਂ ਘੱਟ ਹੋਵੇ, ਨੁਕਸਾਨ ਨਾ ਹੋਵੇ। ਸੋ ਦੂਜੀ ਗੱਲ ਇਹ ਹੈ ਵੀ ਜਿਹੜੀ ਆਪਣੀ ਗੁਰਬਾਣੀ ਹੈ, ਆਪਣੀ ਗੁਰੂਆਂ ਦੀ ਬਾਣੀ ਹੈ, ਭਗਤਾਂ ਦੀ ਬਾਣੀ ਹੈ, ਭੱਟਾਂ ਦੀ, ਅਤੇ ਇਹਨੂੰ ਆਪਾਂ ਇਹ ਆਪਣੇ ਵਾਸਤੇ ਲਿਖੀ ਗਈ ਸੀਗੀ ਵੀ ਇਹਨੂੰ ਪੜ੍ਹਨਾ ਅਤੇ ਅਮਲ ਕਰਨਾ। ਪਰ ਸਾਡੇ ਜਿਹੜਾ ਪੁਜਾਰੀ ਲਾਣਾ ਉਹਨੇ ਲੋਕਾਂ ਨੂੰ ਗਿਣਤੀ ਮਿਣਤੀ 'ਚ ਪਾ ਲਿਆ ਵੀ ਆਹ ਗਿਆਰਾਂ ਪਾਠ ਕਰ ਲਓ, ਤੁਹਾਡੇ ਘਰੇ ਆਹ ਸਹੂਲਤ ਹੋ ਜੂਗੀ, ਆਹ ਇੱਕੀ ਪਾਠ ਕਰ ਲਓ, ਆਹ ਤੁਹਾਡੇ ਆਹ ਫਾਇਦਾ ਹੋ ਜੂਗਾ, ਗੁਰਦੁਆਰੇ ਜਹਾਜ਼ ਚਾੜ੍ਹੇ ਤੁਹਾਡਾ ਮੁੰਡਾ ਜਾਂ ਕੁੜੀ ਕੈਨੇਡਾ ਅਮਰੀਕਾ ਵਗ ਜਾਣਗੇ। ਯਾਨੀ ਸਾਡੇ ਪੁਜਾਰੀਆਂ ਨੇ ਆਹ ਸਾਡੀ ਜਿਹੜੀ ਇੱਕ ਮੇਰਾ ਮਿੱਤਰ ਹੈਗਾ, ਜੁੜਿਆ ਹੋਇਆ ਮੇਰੇ ਫੇਸਬੁੱਕ 'ਤੇ, ਅਮਨਪ੍ਰੀਤ ਗੁੱਜਰਵਾਲ, ਉਹਨੇ ਬੜੀ ਸੋਹਣੀ ਗੱਲ ਕੀਤੀ ਅੱਜ, ਕਹਿੰਦਾ ਵੀ ਇਹ ਚਿੱਟੀ ਸਿਉਂਕ ਆ ਜਿਹੜੀ ਜਿਹੜੇ ਕਹਿੰਦੇ ਵੀ ਚੁਪਹਿਰਾ ਲਾਓ, ਇੱਦਾਂ ਇੰਨੇ ਪਾਠ ਕਰੋ, ਐਂ ਪਾਠ ਕਰੋ, ਆਹ ਹੋ ਜਾਊਗਾ। ਸਾਡੇ ਬਾਬੇ ਨੇ ਪਿੱਛੇ ਜੇ ਕਰੋਨਾ ਆ ਗਿਆ ਸੀਗਾ, ਉਹਨਾਂ ਨੇ ਫਿਰ ਬਹੁਤ ਉੱਥੇ ਆਪਦੇ ਮੰਤਰ ਪਾਠ ਮੰਤਰ ਕੀਤਾ, ਸੰਪਟ ਪਾਠ ਕੀਤੇ, ਉਹ ਕਰੋਨਾ ਦਾ ਨੁਕਸਾਨ ਘੱਟ ਹੋਇਆ। ਜਾਂ ਫਲਾਣੇ ਵੇਲੇ ਹੜ੍ਹ ਆ ਗਏ ਸੀਗੇ, ਉਦੋਂ ਨੁਕਸਾਨ ਘੱਟ ਹੋਇਆ। ਵੀ ਹੁਣ ਇਹਨਾਂ ਚਿੱਟੇ ਚੋਲੇ ਵਾਲਿਆਂ ਨੂੰ, ਅਖੌਤੀ ਬਾਬਿਆਂ ਨੂੰ, ਹੁਣ ਉਹ ਕਿੱਥੇ ਨੇ ਬਾਬੇ, ਕਿੱਥੇ ਲੁਕੇ ਬੈਠੇ ਨੇਗੇ ਉਹ ਭੋਰੇ 'ਚ? ਹੁਣ ਆਪਣੇ ਪੜ੍ਹਨ ਚੁਪਹਿਰੇ ਆ ਕੇ ਉਹ ਮੰਤਰ ਮਾਰਨ, ਬਾਣੀ ਦਾ ਮੰਤਰ ਬੋਲਣ ਵੀ ਜੋ ਸਾਰਾ ਪਾਣੀ ਆ ਸੁੱਕ ਜਾਵੇ। ਸਾਡੀ ਕਿੰਨੀ ਵਧੀਆ ਗੁਰਬਾਣੀ ਸੀ ਸੰਤਾਂ ਭਗਤਾਂ ਦੀ, ਗੁਰੂਆਂ ਦੀ, ਅਤੇ ਸਾਡੇ ਧਰਮ ਦੇ ਠੇਕੇਦਾਰਾਂ ਨੇ ਇਹਨੂੰ ਹੋਰ ਪਾਸੇ ਲਾ ਲਿਆ। ਗੱਲ ਤਾਂ ਇਹ ਸੀ ਵੀ ਇਹਨੂੰ ਪੜ੍ਹਨਾ ਸੀਗਾ, ਇਹਦਾ ਅਰਥ ਸਮਝਣੇ ਸੀਗੇ, ਇਹਦੇ ਚੱਲਣਾ ਸੀਗਾ, ਪਰ ਬਹੁਤਾਤ ਗਿਣਤੀ ਹੈ ਜੋ ਸੰਗਤਾਂ ਦੀ, ਉਹ ਬਸ ਉਹ ਇਹ ਵਿਸ਼ਵਾਸ ਰੱਖਦੀ ਆ ਗਿਣਤੀ ਮਿਣਤੀ 'ਚ, ਗਿਆਰਾਂ, ਇੱਕੀ, ਇਕੱਤੀ, ਇਹ ਕਰ ਲਓ, ਉਹ ਕਰ ਲਓ। ਮੈਂ ਕਹਿੰਦਾ ਵੀ ਹੁਣ ਵੀ ਜੇਕਰ ਕਿਸੇ ਬਾਬੇ 'ਚ ਹੈ ਮੰਤਰ ਮੁੰਤਰ ਬਾਣੀ ਦੇ ਮੰਤਰ ਨੂੰ ਕੰਮ ਕਰਦੇ ਨੇ, ਉਹ ਆਵੇ ਬਿਆਸ ਦਰਿਆ 'ਤੇ ਜਾਵੇ, ਉੱਧਰ ਜਿੱਥੋਂ ਪਾਣੀ ਆਉਂਦਾ ਉਹਨਾਂ ਪਿੰਡਾਂ 'ਚ ਜਾਵੇ, ਨੇੜੇ ਬੈਠ ਕੇ ਉੱਚੇ ਥਾਵੇਂ ਮੰਤਰ ਕਰੇ ਅਤੇ ਸਾਰਾ ਪਾਣੀ ਡਾਊਨ ਹੋ ਜਾਏ। ਸੋ ਕਿਹੋ ਜਿਹੀਆਂ ਗੱਲਾਂ ਆਪਾਂ ਨੂੰ ਇਹ ਗਿਆਨ ਵੰਡ ਰਹੇ ਨੇਗੇ। ਜਦੋਂ ਕੋਈ ਗੁਰਬਾਣੀ ਤਾਂ ਕਹਿੰਦੀ ਹੈ, ਗੁਰਬਾਣੀ ਇਸ ਜਗ ਮੈਂ ਚਾਨਣ, ਵੀ ਉਹ ਗੁਰਬਾਣੀ ਪੜ੍ਹਨ ਨਾਲ ਹੀ ਆਪਣਾ ਜੋ ਅਗਿਆਨਤਾ ਦਾ ਹਨੇਰਾ ਉਹ ਚਾਨਣ ਬਣ ਜਾਂਦਾ। ਬੜੀ ਵਧੀਆ ਗੱਲਾਂ ਆਖੀਆਂ ਨੇ। ਪਵਨ ਗੁਰੂ ਕਹਿੰਦੇ, ਪਵਨ ਹੈ ਜੋ ਹਵਾ ਸਾਡਾ ਗੁਰੂ ਹੈ, ਪਾਣੀ ਸਾਡਾ ਪਿਤਾ ਹੈ, ਧਰਤੀ ਸਾਡੀ ਮਾਤਾ ਹੈ। ਇਹ ਆਪਾਂ ਡੇਲੀ ਪੜ੍ਹਦੇ ਹਾਂ, ਸਵੇਰ ਸ਼ਾਮ ਪੜ੍ਹਦੇ ਹਾਂ, ਪਰ ਆਪਾਂ ਨੇ ਆਪਣੀ ਧਰਤੀ ਵੀ ਜ਼ਹਿਰੀਲੀ ਕਰਤੀ ਅਤੇ ਆਪਣੇ ਰੁੱਖ ਘੱਟ ਲਗਾਉਣੇ ਆ ਜਾਂ ਲਗਾ ਕੇ ਸਾਂਭ ਨਹੀਂ ਕਰਦੇ, ਅਤੇ ਇਸ ਕਰਕੇ ਪਾਣੀ ਦਾ ਦੇਖੋ ਐਡੀਆਂ ਫੈਕਟਰੀਆਂ ਦਾ ਪਾਣੀ ਜ਼ਹਿਰੀਲਾ ਪਾਇਆ ਜਾ ਰਿਹਾ ਹੈ ਪੀਣ ਵਾਲੇ ਪਾਣੀ 'ਚ, ਨਹਿਰਾਂ 'ਚ, ਅਤੇ ਤਾਂ ਹੀ ਕੈਂਸਰ ਕੈਂਸਰ ਦੇ ਮਰੀਜ਼ ਦੇ ਲੋਕ ਕਿੰਨੇ ਵੱਧ ਗਏ ਆਪਣੇ ਪੰਜਾਬ 'ਚ। ਆਪਣਾ ਖਾਣ ਪੀਣ ਇਹੋ ਜਿਹਾ ਹੋ ਗਿਆ, ਯਾਨੀ ਕਿ ਮਤਲਬ ਮੈਨੂੰ ਲੱਗਦਾ ਵੀ ਗੁਰਬਾਣੀ ਸਿਰਫ ਐਂ ਹੋ ਗਈ, ਫਾਰਮੈਲਿਟੀ ਹੋ ਗਈ ਪੜ੍ਹਨ ਪੜ੍ਹਨ ਵਾਸਤੇ, ਵੀ ਨਿਤਨੇਮ ਸਵੇਰੇ ਕਰ ਲਓ ਪੰਜ ਬਾਣੀਆਂ ਦਾ, ਸ਼ਾਮ ਨੂੰ ਕਰ ਲਓ ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਅਤੇ ਬਸ ਆਪਣਾ ਕੰਮ ਠੀਕ ਹੈ। ਉਹਦਾ ਮਤਲਬ ਕੀ ਹੈ, ਉਹ ਕਹਿੰਦੀ ਕੀ ਹੈ, ਉਹ ਉਹ ਤੋਂ ਆਪਾਂ ਨੂੰ ਕੋਈ ਸਰੋਕਾਰ ਨਹੀਂ ਹੈ। ਖੈਰ ਮੈਂ ਵੀ ਬਹੁਤਾ ਵੱਡਾ ਕੋਈ ਐਡਾ ਗੁਣੀ ਗਿਆਨੀ ਤਾਂ ਹੈ ਨਹੀਂ, ਅਤੇ ਫਿਰ ਵੀ ਜਿੰਨੀ ਕੁ ਬਾਣੀ ਪੜ੍ਹੀ ਹੈ ਜਾਂ ਜਿੰਨਾ ਗੁਰੂਆਂ ਜੀਵਨ ਪੜ੍ਹਿਆ, ਉਹਨਾਂ ਨੇ ਅਮਲਾਂ 'ਤੇ ਗੱਲ ਕੀਤੀ ਹੈ। ਨਿਬੇੜੇ ਅਮਲਾਂ 'ਤੇ ਚੱਲ ਕੇ ਹੋਣੇ ਨੇ, ਜੇ ਆਪਾਂ ਅਮਲ ਕਰਾਂਗੇ ਨਿਬੇੜਾ ਆਪਣਾ ਤਾਂ ਹੋਣਾ, ਉੱਥੇ ਕਿਸੇ ਨੇ ਜਾਤ ਨਹੀਂ ਪੁੱਛਣੀ ਹੈਗੀ। ਸੋ ਮੇਰੀ ਹੁਣ ਬੇਨਤੀ ਹੈ ਵੀ ਖਾਸ ਤੌਰ 'ਤੇ ਜੋ ਸਮਾਜਿਕ ਆਪਣੇ ਸਮਾਜ ਸੇਵੀ ਜਥੇਬੰਦੀਆਂ ਨੇਗੀਆਂ, ਕਿਉਂਕਿ ਆਪਣੇ ਪੰਜਾਬ 'ਚ ਬਹੁਤ ਗੁਰੂ ਦੀ ਕਿਰਪਾ ਹੈਗੀ, ਬਹੁਤ ਜ਼ਿਆਦਾ ਦਾਨੀ ਹੈਗੇ ਨੇ, ਬਹੁਤ ਲੋਕਾਂ ਦੀ ਸੇਵਾ ਕਰਦੇ ਨੇਗੇ। ਤੁਸੀਂ ਖਾਲਸਾ ਏਡ ਲਾ ਲਓ, ਖਾਲਸਾ ਏਡ ਹੋਵੇ ਚਾਹੇ ਹੋਰ ਵੀ ਬਹੁਤ ਜਥੇਬੰਦੀਆਂ ਨੇਗੀਆਂ, ਅਤੇ ਉਹ ਵੈਸੇ ਜਾ ਵੀ ਰਹੀਆਂ ਨੇ, ਉਹਨਾਂ ਨੂੰ ਜਾਣਾ ਵੀ ਚਾਹੀਦਾ। ਅਤੇ ਸਰਕਾਰ ਦੀ ਇਹ ਨਲਾਇਕੀ ਕਹੂੰਗਾ ਮੈਂ ਵੀ, ਸਰਕਾਰ ਦੀ ਨਲਾਇਕੀ ਹੈ ਇਹ। ਜੇ ਸਰਕਾਰ ਨੇ ਪਹਿਲਾਂ ਸਾਰੀ ਸਾਫ਼ ਸਫਾਈ ਕਰੀ ਹੁੰਦੀ ਤਾਂ ਸ਼ਾਇਦ ਨੁਕਸਾਨ ਘੱਟ ਹੁੰਦਾ। ਸੋ ਸਾਥੀ, ਸਾਡੇ ਨਾਲ ਮੇਰਾ ਵੀਰ ਜੁੜਿਆ, ਗੀਤਕਾਰ ਪ੍ਰਿਤਪਾਲ ਸਿੰਘ ਈਸ਼ੜਾ। ਬਾਈ ਜੀ ਬਹੁਤ ਬਹੁਤ ਧੰਨਵਾਦ। ਦੱਸਿਓ ਮਾੜਾ ਜਿਹਾ ਕਮੈਂਟ ਕਰਕੇ ਵੀ ਆਵਾਜ਼ ਆਉਂਦੀ ਹੈ, ਮੇਰੀ ਆਵਾਜ਼ ਆ ਰਹੀ ਹੈ ਠੀਕ ਜੀ? ਪ੍ਰਿਤਪਾਲ ਜੀ ਸਤਿ ਸ੍ਰੀ ਅਕਾਲ ਜੀ। ਇਹ ਦੱਸ ਦਿਓ ਜੀ ਵੀ ਮੇਰੀ ਆਵਾਜ਼ ਪ੍ਰੋਪਰ ਆ ਰਹੀ ਹੈ। ਬਾਕੀ ਦੇਖਦੇ ਹਾਂ ਕੋਈ ਇੱਕ ਦੋ ਸੱਜਣ ਜੁੜਨਗੇ ਨਾਲ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਪ੍ਰਿਤਪਾਲ ਸਿੰਘ ਜੀ ਦਾ ਬਹੁਤ ਧੰਨਵਾਦ ਹੈ।
ਸੋ ਬਹੁਤ ਹੀ ਇਹਨਾਂ ਦਿਨਾਂ ਵਿੱਚ ਹਰ ਸਾਲ ਪਸ਼ੂਆਂ ਦਾ ਚਾਹੇ ਜਾਨੀ ਮਾਲੀ ਨੁਕਸਾਨ ਹੋਵੇ, ਘਰਾਂ ਦਾ ਢਹਿਣਾ ਹੋਵੇ ਜਾਂ ਮਨੁੱਖੀ ਜਾਨਾਂ ਜਾਣ ਦੀ ਗੱਲ ਹੋਵੇ, ਕਿਉਂਕਿ ਜਦੋਂ ਵਗਦੇ ਵੱਧ ਪਾਣੀ 'ਚ ਵਹਾਅ 'ਚ ਬੰਦਾ ਤੁ ਤੁਰ ਤਿਰ ਜਾਂਦਾ, ਵਿੱਚ ਉਹਦੇ ਚਲਿਆ ਜਾਂਦਾ, ਫਿਰ ਉਹਨੂੰ ਸਾਂਭਣਾ ਮੁਸ਼ਕਿਲ ਹੋ ਜਾਂਦਾ। ਸੋ ਇਸ ਕਰਕੇ ਵੀ ਕਾਫੀ ਨੁਕਸਾਨ ਹਰ ਸਾਲ ਹੁੰਦਾ ਵੀ ਇਹ ਪ੍ਰਬੰਧ ਪਹਿਲਾਂ ਹੋਣਾ ਚਾਹੀਦਾ ਨਾ।